ਸਤਿ ਸ਼੍ਰੀ ਅਕਾਲ ਫਰੈਂਡਸ, ਅੱਜ ਤੁਹਾਡਾ ਸਾਡੇ ਚੈਨਲ ਪੰਜਾਬੀ ਸਵਾਦ ਕੁਕਿੰਗ ਦੇ ਵਿੱਚ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਗਾਜਰਾਂ ਮਟਰ ਦੀ ਸਬਜ਼ੀ ਦੀ ਰੈਸਪੀ ਲੈ ਕੇ ਆਏ ਹਾਂ। ਵੈਸੇ ਤਾਂ ਗਾਜਰਾਂ ਮਟਰ ਦੀ ਸਬਜ਼ੀ ਆਪਾਂ ਘਰ ਵਿੱਚ ਆਮ ਹੀ ਬਣਾ ਲੈਂਦੇ ਹਾਂ, ਪਰ ਜੇਕਰ ਤੁਸੀਂ ਇਸ ਤਰੀਕੇ ਨਾਲ ਇਹ ਸਬਜ਼ੀ ਬਣਾਓਗੇ ਤਾਂ ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੂਗੀ। ਤੁਸੀਂ ਇਸ ਨੂੰ ਬਾਰ-ਬਾਰ ਬਣਾਓਗੇ ਜੇਕਰ ਤੁਸੀਂ ਇਸ ਤਰੀਕੇ ਨਾਲ ਬਣਾਓਗੇ ਇਹਨੂੰ, ਕਿਉਂਕਿ ਇਹ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ। ਪਰ ਸਾਡੀ ਵੀਡੀਓ ਦੇਖਣ ਤੋਂ ਪਹਿਲਾਂ ਤੁਹਾਨੂੰ ਜੋ ਨੀਚੇ ਰੈੱਡ ਕਲਰ ਦਾ ਬਟਨ ਦਿਖਾਈ ਦੇ ਰਿਹਾ, ਉਸ ਉੱਪਰ ਕਲਿੱਕ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਵਾਲਾ ਬਟਨ ਵੀ ਜ਼ਰੂਰ ਦਬਾ ਦਿਓ, ਤਾਂ ਜੋ ਅਸੀਂ ਜੋ ਵੀ ਨਵੀਂ ਵੀਡੀਓ ਲੈ ਕੇ ਆਈਏ ਉਹ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ।
ਅੱਜ ਅਸੀਂ ਗਾਜਰਾਂ ਮਟਰ ਦੀ ਸਬਜ਼ੀ ਬਣਾਵਾਂਗੇ। ਇਹ ਸਬਜ਼ੀ ਅਸੀਂ ਸੁੱਕੀ ਬਣਾਵਾਂਗੇ। ਉਹਦੇ ਲਈ ਅਸੀਂ ਅੱਧਾ ਕਿਲੋ ਗਾਜਰਾਂ ਲਈਆਂ ਨੇਗੀਆਂ ਤੇ ਅੱਧਾ ਕਿਲੋ ਹੀ ਮਟਰ ਲਏ ਆ। ਇਹਨਾਂ ਨੂੰ ਅਸੀਂ ਛਿੱਲ ਕੇ ਚੰਗੀ ਤਰ੍ਹਾਂ ਇਹਦੇ ਦਾਣੇ ਕੱਢ ਲਏ ਨੇ ਤੇ ਗਾਜਰਾਂ ਨੂੰ ਅਸੀਂ ਨਾਰਮਲ ਜਿਵੇਂ ਸਬਜ਼ੀ ਬਣਾਉਣ ਲਈ ਕੱਟਦੇ ਹਾਂ, ਇਸ ਤਰ੍ਹਾਂ ਕੱਟ ਲਈਆਂ ਨੇ। ਤੇ ਮਸਾਲਾ ਬਣਾਉਣ ਲਈ ਅਸੀਂ ਅਦਰਕ ਲਿਆ, ਪਿਆਜ਼ ਲਏ ਆ, ਹਰੀ ਮਿਰਚ ਲਈ ਹੈ ਤੇ ਲਸਣ ਲਈ, ਤੇ ਵਿੱਚ ਅਸੀਂ ਇਹਦੇ ਟਮਾਟਰ ਵੀ ਪਾਵਾਂਗੇ।
ਹੁਣ ਅਸੀਂ ਇਹਨਾਂ ਸਾਰੀਆਂ
ਚੀਜ਼ਾਂ ਨੂੰ ਗ੍ਰਾਈਂਡਰ 'ਚ ਪਾ ਕੇ ਗ੍ਰਾਈਂਡ ਕਰ ਲਾਂਗੇ, ਇਹਦਾ ਪੇਸਟ ਬਣਾ ਲਾਂਗੇ। ਕੁੱਕਰ ਦੇ ਵਿੱਚ ਤੇਲ ਗਰਮ ਹੋਣਾ ਰੱਖ ਦਿੱਤਾ ਤੇ ਹੁਣ ਅਸੀਂ ਇਹਦੇ ਵਿੱਚ ਜੀਰਾ ਪਾ ਦਾਂਗੇ। ਹੁਣ ਜੋ ਅਸੀਂ ਮਸਾਲਾ ਗ੍ਰਾਈਂਡ ਕਰਕੇ ਰੱਖਿਆ ਉਹ ਇਹਦੇ ਵਿੱਚ ਪਾ ਦਾਂਗੇ। ਹੁਣ ਅਸੀਂ ਇਹਦੇ ਵਿੱਚ ਸੁੱਕੇ ਮਸਾਲੇ ਪਾਵਾਂਗੇ। ਸਭ ਤੋਂ ਪਹਿਲਾਂ ਅਸੀਂ 1 ਚਮਚ ਚਿੱਟਾ ਨਮਕ ਪਾਵਾਂਗੇ, 1 ਚਮਚ ਅਸੀਂ ਲਾਲ ਮਿਰਚ ਪਾਊਡਰ ਪਾਵਾਂਗੇ, 1 ਚਮਚ ਹਲਦੀ ਪਾਊਡਰ ਪਾ ਦਾਂਗੇ ਤੇ 1 ਚਮਚ ਗਰਮ ਮਸਾਲਾ ਪਾ ਦਾਂਗੇ। ਪਾ ਕੇ ਹੁਣ ਮਸਾਲਿਆਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਇਹਦੇ ਵਿੱਚ ਬਿਲਕੁਲ ਥੋੜਾ ਜਿਹਾ ਪਾਣੀ ਐਡ ਕਰ ਦਾਂਗੇ, ਜਿਹਦੇ ਨਾਲ ਮਸਾਲੇ ਜਿਹੜੇ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਣ। ਤੇ ਹੁਣ ਅਸੀਂ ਮਸਾਲੇ ਨੂੰ ਭੁੰਨ ਲਾਂਗੇ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਮਸਾਲੇ ਨੂੰ ਅਸੀਂ ਥੋੜਾ ਟਾਈਮ ਭੁੰਨ ਲੈਣਾ। ਇਹ ਆਪਣੇ ਆਪ ਸਾਈਡਾਂ ਤੋਂ ਜੋ ਆਪਾਂ ਇਹਦੇ ਵਿੱਚ ਘਿਓ ਜਾਂ ਤੇਲ ਪਾਇਆ ਉਹ ਛੱਡ ਜੂਗਾ। ਮਸਾਲਾ ਸਾਡਾ ਚੰਗੀ ਤਰ੍ਹਾਂ ਭੁੱਜ ਚੁੱਕਿਆ ਹੈ, ਸਾਈਡਾਂ ਤੋਂ ਤੇਲ ਛੱਡ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਮਟਰ ਪਾ ਦਾਂਗੇ ਤੇ ਨਾਲ ਹੀ ਅਸੀਂ ਇਹਦੇ ਗਾਜਰ ਐਡ ਕਰ ਦਾਂਗੇ। ਤੇ ਪਾ ਕੇ ਗਾਜਰ ਤੇ ਮਟਰ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਸਬਜ਼ੀ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਤੇ ਹੁਣ ਅਸੀਂ ਗੈਸ ਦੀ ਫਲੇਮ ਹੈ ਜਿਹੜੀ ਮੀਡੀਅਮ ਕਰਕੇ ਇਹਦੀਆਂ 2 ਵਿਸਲਾਂ ਲਵਾ ਲੈਣੀਆਂ ਨੇ।
ਗਾਜਰ ਮਟਰ ਦੀ ਸਬਜ਼ੀ।
ਆਪਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਹੁਣ ਅਸੀਂ ਇਹਨੂੰ ਸਰਵ ਕਰਨ ਲਈ ਇੱਕ ਪਲੇਟ ਦੇ ਵਿੱਚ ਕੱਢ ਲਿਆ ਤੇ ਥੋੜਾ ਥੋੜਾ ਹਰਾ ਧਨੀਆ ਇਹਦੇ ਉੱਪਰ ਪਾ ਦਾਂਗੇ ਇਹਨੂੰ ਗਾਰਨਿਸ਼ ਕਰਨ ਲਈ। ਤੇ ਇਸ ਤਰ੍ਹਾਂ ਘਰ ਵਿੱਚ ਆਪਾਂ gajar mater ਦੀ ਸਬਜ਼ੀ ਜਿਹੜੀ ਬਹੁਤ ਹੀ ਸੌਖੇ ਤਰੀਕੇ ਨਾਲ ਸੁੱਕੀ ਸਬਜ਼ੀ ਬਹੁਤ ਹੀ ਸਵਾਦਿਸ਼ਟ ਤਿਆਰ ਕਰ ਸਕਦੇ ਹਾਂ। ਜੇਕਰ ਤੁਹਾਨੂੰ ਸਾਡੀ ਇਹ ਰੈਸਪੀ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਨਾਲ ਹੀ ਸਾਡੇ ਚੈਨਲ ਪੰਜਾਬੀ ਸਵਾਦ ਕੁਕਿੰਗ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।